ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਕੌਰ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜ਼ਿਲ੍ਹੇ ਦਾ ਮਾਨ ਭਗਵੰਤ ਸਿੰਘ ਮਾਨ ਦੀ ਜਿਹੜੀ ਵਿਆਹ ਬੰਧਨ ਦੇ ਵਿੱਚ ਬੰਧਨ ਜਾ ਰਹੇ ਨੇ, ਕਿਵੇਂ ਖੁਸ਼ੀਆਂ ਮਨਾ ਰਹੇ ਹੋਗੇ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਰੇ ਸੰਗਰੂਰ ਵਾਸੀਆਂ ਨੂੰ ਬਹੁਤ ਖੁਸ਼ੀ ਹੈ। 3 ਮਹੀਨਿਆਂ ਤੋਂ ਵੈਸੇ ਹੀ ਬਹੁਤ ਖੁਸ਼ ਹਾਂ ਅਸੀਂ ਵੈਸੇ, ਜਦੋਂ ਦੇ ਇਸ ਆਹ ਦੇ ਵਿੱਚ ਆਏ ਨੇ 2012 ਦੇ ਵਿੱਚ, ਤੇ ਪਰ ਹੁਣ ਸਾਨੂੰ ਹੋਰ ਵੀ ਖੁਸ਼ੀ ਹੋ ਗਈ ਕਿ ਅੱਗੇ ਤਾਂ ਦੇਖੋ ਜਿਹੜੇ CM ਸਾਹਿਬ ਹੁੰਦੇ ਸੀਗੇ ਤਾਂ ਬਹੁਤ ਉਹਨਾਂ ਦੇ ਆਈ ਮੰਨ ਲਓ ਵੀ ਭੋਗ ਹੀ ਦੇਖਦੇ ਸੀਗੇ, ਹੁਣ ਵਿਆਹ ਐਤਕੀਂ ਦੇਖਣ ਨੂੰ ਮਿਲਿਆ, ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਪੰਜਾਬ ਦੀ ਜ਼ਿੰਮੇਵਾਰੀ ਦੇ ਨਾਲ ਨਾਲ ਹੁਣ ਘਰ ਦੀ ਜ਼ਿੰਮੇਵਾਰੀ ਵੀ ਚੱਕਣੀ ਪਈ ਮਾਨ ਸਾਹਿਬ ਨੂੰ।
ਘਰ ਦੀ ਜ਼ਿੰਮੇਵਾਰੀ ਵੀ ਚੱਕਣੀ ਪੈਂਦੀ ਹੈ, ਇਹ ਜ਼ਰੂਰੀ ਹੈ ਜੀ। ਦੇਖੋ, ਘਰ ਗ੍ਰਸਤੀ ਵੀ ਸਭ ਨੂੰ ਦੇਖਣੀ ਪੈਂਦੀ ਹੈ, ਸਾਨੂੰ ਵੀ ਦੇਖਣੀ ਪੈਂਦੀ ਹੈ, ਅਸੀਂ ਫਿਰ ਵੀ ਆਉਂਦੇ ਹਾਂ, ਲੇਕਿਨ ਸਾਰਿਆਂ ਨੂੰ ਦੇਖਣੀ ਪੈਂਦੀ ਹੈ। ਫਿਰ ਇਕੱਲੇ ਰਹਿ ਕੇ ਤਾਂ ਠੀਕ ਨਹੀਂ। ਉਹਨਾਂ ਦੇ ਮੰਮਾ ਨੇ ਉਹਨਾਂ ਨੂੰ ਜ਼ੋਰ ਪਾਇਆ ਵੀ ਹਾਂ ਬੇਟਾ ਜ਼ਰੂਰੀ ਹੈ, ਘਰ ਗ੍ਰਸਤੀ ਬਾਰੇ ਵੀ ਜ਼ਰੂਰੀ ਹੈ ਸਾਰਿਆਂ ਨੂੰ। ਦੇਖੋ, ਹੁੰਦਾ ਹੀ ਹੈ, ਜ਼ਿੰਮੇਵਾਰੀਆਂ ਨਿਭਾਉਣੀ ਵੀ ਆਪਣਾ ਨਾਲ ਨਾਲ ਫਰਜ਼ ਬਣਦਾ, ਠੀਕ ਹੈ ਨਾ ਜੀ। ਇਸ ਕਰਕੇ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਨੂੰ ਸਾਰਿਆਂ ਨੂੰ ਹੀ ਖੁਸ਼ੀ ਹੈ।
ਪੰਜਾਬ ਦੇ ਰੀਤੀ ਰਿਵਾਜ ਨੇ, ਜਦੋਂ ਵਿਆਹ ਹੁੰਦਾ ਬੋਲੀਆਂ ਪੈਂਦੀਆਂ ਨੇ, ਗਿੱਧਾ ਪੈਂਦਾ, ਫਿਰ ਅੱਜ ਕਿਸ ਤਰ੍ਹਾਂ ਭੰਗੜੇ ਪੈਣਗੇ ਅੱਜ?
ਹਾਂਜੀ ਹਾਂਜੀ, ਅਸੀਂ ਭੰਗੜੇ ਪਾਵਾਂਗੇ ਜ਼ਰੂਰ, ਇਸੇ ਕਰਕੇ ਆਏ ਹਾਂ, ਲੱਡੂ ਵੀ ਵੰਡਾਂਗੇ, ਭੰਗੜੇ ਵੀ ਪਾਵਾਂਗੇ ਜੀ, ਸਾਰਾ ਕੁਛ ਕਰਾਂਗੇ।
ਅੱਛਾ, ਫਿਰ ਜਿਵੇਂ ਕਿ ਦੇਖਦੇ ਹਾਂ ਭੈਣ ਜੀ, ਕੱਲ੍ਹ ਜਦੋਂ ਅੱਜ ਜਿਹੜਾ ਸਮਾਗਮ ਖਤਮ ਹੋ ਜਾਏਗਾ, ਕੱਲ੍ਹ ਨੂੰ ਫਿਰ ਰੀਤੀ ਰਿਵਾਜ ਹੁੰਦੇ ਨੇ ਪਿੰਡਾਂ ਦੇ ਵਿੱਚ ਮੱਥਾ ਟੇਕਣਾ, ਕੱਲ੍ਹ ਦਾ ਪ੍ਰੋਗਰਾਮ ਕਿਵੇਂ ਰਹਿਣ ਵਾਲਾ?
ਹਾਂਜੀ
ਫਿਰ ਜਾ ਰਹੇ ਹੋ ਪੂਰੇ ਸਟਾਲ ਫਿਰ?
ਹਾਂਜੀ ਹਾਂਜੀ, ਬਿਲਕੁਲ ਜਾਵਾਂਗੇ ਜੀ ਅਸੀਂ ਤਾਂ। ਹਾਂਜੀ, ਸਾਰੇ ਪ੍ਰੋਗਰਾਮ ਜਾ ਕੇ ਦੇਖਾਂਗੇ ਜੀ, ਸਾਰੇ
ਸਾਰੇ ਪ੍ਰੋਗਰਾਮ ਕਰਾਵਾਂਗੇ ਜਾ ਕੇ।
ਅੱਛਾ, ਕਿਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ ਆਮ ਤੌਰ ਤੇ ਲੇਡੀਜ਼ ਹੋਣਗੇ ਤੁਸੀਂ, ਕਿਸ ਤਰ੍ਹਾਂ ਦੇ ਜਿਹੜੇ ਰਸਮਾਂ ਰਹਿਣ ਵਾਲੀਆਂ ਨੇ ਹੁਣ?
ਪ੍ਰੋਗਰਾਮ। ਹਾਂਜੀ ਹਾਂਜੀ, ਕੰਗਣਾ ਕੁੰਗਣਾ ਖੇਡਦੇ ਨੇ ਜੀ, ਜਿਵੇਂ
ਕੰਗਣਾ ਖੇਡਦੇ ਆ ਜੀ।
ਹਾਂ।
ਮੱਥਾ ਮੁੱਥਾ ਟੇਕਦੇ ਨੇ ਜਿਹੜੇ ਜਿਹੜੇ ਭਗਵਾਨਾਂ ਨੂੰ ਆਪਾਂ ਮੰਨਦੇ ਹਾਂ ਜੀ, ਠੀਕ ਆ ਨਾ ਜੀ।
ਹੂੰ
ਬਾਕੀ ਘਰ ਦੇ ਬਹੁਤ ਹੁੰਦੇ ਨੇ, ਜਿਵੇਂ ਆਪਣੇ ਉਹਨਾਂ ਦੀ ਮੰਮੀ ਦੇ ਪ੍ਰੋਗਰਾਮ ਨੇ ਘਰੇ ਕੀਤੇ ਹੋਏ, ਉਹ ਵੀ ਆਪਸ ਵਿੱਚ ਕਰਨਗੇ, ਠੀਕ ਹੈ ਜੀ।
ਹੂੰ ਹੂੰ।
ਸਾਰੇ ਪ੍ਰੋਗਰਾਮ ਦੇਖ ਕੇ ਆਵਾਂਗੇ। ਹਾਂਜੀ।
ਚਰਨਜੀਤ ਸਿੰਘ ਚੰਨੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬੜਾ ਖੁਸ਼ੀ ਦਾ ਦਿਨ ਆ, ਕਿਸ ਤਰ੍ਹਾਂ ਜਸ਼ਨ ਮਨਾਇਆ ਜਾ ਰਿਹਾ ਸੰਗਰੂਰ 'ਚ, ਭਗਵੰਤ ਮਾਨ ਦਾ ਆਪਣਾ ਹੋਮ ਡਿਸਟ੍ਰਿਕਟ ਹੈ।
ਸਾਨੂੰ ਸਾਰੇ ਵਲੰਟੀਅਰ ਨੂੰ, ਸਾਰੇ ਸਾਥੀਆਂ ਨੂੰ, ਸੰਗਰੂਰ ਵਾਲਿਆਂ ਨੂੰ ਬਹੁਤ, ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਤੇ ਉਹਨਾਂ ਦੇ ਮਿਸਿਸ ਡਾਕਟਰ ਗੁਰਪ੍ਰੀਤ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਉਹਨਾਂ ਦਾ ਵਿਆਹ ਹੋਣ ਜਾ ਰਿਹਾ, ਤੇ ਨਾਲ ਸਾਡੇ ਵਲੰਟੀਅਰਾਂ ਵੀਰਾਂ ਦੇ ਵਿੱਚ ਤੁਹਾਡੇ ਸਾਹਮਣੇ ਹੀ ਅੱਜ ਢੋਲੀ ਬੁਲਾਇਆ ਗਿਆ, ਬਕਾਇਦਾ ਸਾਰਾ ਅਰੇਂਜਮੈਂਟ ਕੀਤਾ ਗਿਆ ਤੇ ਭੰਗੜੇ ਪੂਰਾ ਭੰਗੜੇ ਪਾਉਣ ਦੀ ਪੋਜੀਸ਼ਨ 'ਚ ਖੜੇ ਹੋਣ। ਇਸ ਤੋਂ ਬਾਅਦ ਹੁਣ ਸ਼ੁਰੂ ਹੋ ਜਾਊਗਾ ਜੀ ਪੂਰਾ, ਤੇ ਬਹੁਤ ਖੁਸ਼ੀ ਪਾਈ ਜਾ ਰਹੀ ਹੈ ਇਸ ਗੱਲ ਨੂੰ ਲੈ ਕੇ।
ਤੇ ਕਿਸ ਤਰ੍ਹਾਂ ਮਤਲਬ ਕਿ ਜੇ ਅਗਰ ਆਪਣੇ ਅੰਦਾਜ਼ ਦੇ ਵਿੱਚ ਇੱਕ ਵਧਾਈ ਦੇਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇਵੋਗੇ ਹੁਣ ਤੁਸੀਂ?
ਨਹੀਂ, ਅਸੀਂ ਭੰਗੜੇ ਪਾ ਕੇ ਵਧਾਈ ਦੇਵਾਂਗੇ, ਲੱਡੂ ਵੰਡਾਂਗੇ ਜੀ ਪੂਰੇ, ਆਪਸ ਵਿੱਚ ਖੁਸ਼ੀ ਮਨਾਵਾਂਗੇ ਪੂਰੀ।
ਕੋਈ ਛੋਟੀ ਮੋਟੀ ਕੋਈ ਚੀਜ਼ ਸੁਣਾਓ ਜੇ ਅਗਰ ਤੁਹਾਡਾ ਢੋਲੀ ਸੁਣਾ ਸਕਦਾ ਤਾਂ ਬੋਲੀ ਬੋਲੀ ਮਾੜੀ ਮੋਟੀ ਕੋਈ।
ਢੋਲੀ ਜੀ ਸੁਣਾਓ ਬੋਲੀ, ਲਾਓ ਲਾਓ ਡਗਾ ਜਰਾ।
ਹੂੰ।
ਹਾਂਜੀ, ਵਜਾ ਦਿਓ ਕੋਈ ਇੱਕ ਅੱਧਾ ਲਾ ਦਿਓ। ਹੈਲੋ, ਨਹੀਂ।